ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਤਖਤਪੁਰਾ ਜੀ, ਮੋਗੇ ਜ਼ਿਲ੍ਹੇ ਦੇ ਪਿੰਡ ਹੈਗਾ, ਤੇ ਗੱਲਬਾਤ ਕਰਾਵਾਂਗੇ ਬਾਈ ਦੇ ਨਾਲ। ਇੱਕ ਤਾਂ ਆਪਾਂ ਮੋਹਰਾ ਨਸਲ ਦਾ ਨਗੀਨਾ ਹੀ ਆਪਾਂ ਕਹਿ ਸਕਦੇ ਹਾਂ ਲੈ ਕੇ ਆਏ ਤੁਹਾਡੇ ਵਾਸਤੇ, ਵੱਡੇ ਸਾਈਜ਼ ਦੀ, ਪੂਰੇ ਦੀ, ਚੰਗੇ ਸਿੰਗ ਸਾਡੇ ਦੀ, ਚੰਗੀ ਝੋਲੀ ਦੀ ਕੱਟੀ ਪਾਲਕ ਝੋਟੀ ਤੇ ਇੱਕ ਕੱਟਾ, ਤੇ ਇੱਕ ਜਮਾਂ ਹੀ ਜਾਇਜ਼ ਰੇਟ 'ਚ ਜੇ ਕਿਸੇ ਭੈਣ ਭਰਾ ਨੇ ਚਾਹ ਪਾਣੀ ਨੂੰ ਬੈਠ ਲੈਣੀ ਆ, ਉਹ ਤੁਹਾਨੂੰ ਦਿਖਾਵਾਂਗੇ। ਗੱਲਬਾਤ ਬਾਈ ਨਾਲ ਕਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਬਸ ਚੜ੍ਹਦੀ ਕਲਾ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਵੀਰੇ ਆਪਣਾ ਹੈਗਾ 8288121722।
ਦੁਬਾਰਾ ਫੇਰ ਕਰ ਦਿਓ ਰਿਪੀਟ।
8288121722।
21722।
ਹਾਂਜੀ, ਪਿੰਡ ਤਖਤੂਪੁਰਾ ਜੀ।
ਪਿੰਡ ਜੀ ਕਿਹੜਾ ਆ ਗਿਆ? ਤਖਤਪੁਰਾ।
ਹਾਂਜੀ, ਜ਼ਿਲ੍ਹਾ ਮੋਗਾ ਵੀਰੇ, ਨਿਹਾਲ ਸਿੰਘ ਵਾਲਾ ਜੀ।
ਤੇ ਵੀਰੇ ਜ਼ਿਲ੍ਹਾ ਆਪਾਂ ਨੂੰ ਕਿਹੜਾ ਆ ਗਿਆ? ਤੇ ਤਹਿਸੀਲ ਨਿਹਾਲ ਸਿੰਘ ਵਾਲਾ, ਤਹਿਸੀਲ ਨਿਹਾਲ ਸਿੰਘ ਵਾਲਾ ਆ ਗਿਆ।
ਹਾਂਜੀ, ਨੇੜੇ ਆਪਣੇ ਵੀਰੇ ਭਾਗੀ ਕੇ, ਹਿੰਮਤਪੁਰਾ, ਬਲਾਸਪੁਰ ਸਾਰੇ ਨੇੜੇ ਹੀ ਆ।
ਤੇ ਨੇੜੇ ਆਪਣੇ ਕਿਹੜੇ ਪਿੰਡ? ਇਹ ਨੇੜੇ, ਓਕੇ ਜੀ।
ਹਾਂਜੀ
ਤੇ ਮੋਗੇ ਜ਼ਿਲ੍ਹੇ ਦਾ ਪਿੰਡ ਆ ਗਿਆ, ਤੇ ਆਪਣਾ ਵਪਾਰ ਦਾ ਹੀ ਕੰਮ ਆ ਜੀ।
ਹਾਂ ਵੀਰੇ, ਹਾਂ
ਓਕੇ। ਤੇ ਜਿਹੜੇ ਅੱਜ ਆਪਾਂ ਤਿੰਨ ਨਗ ਦਿਖਾ ਦੇਣੇ, ਇੱਕ ਬੈੜ ਤੇ ਦੋ, ਇੱਕ ਕੱਟਾ ਤੇ ਇੱਕ ਪਾਲਕ ਮੋਹਰਾ ਨਸਲ ਦੀ।
ਹਾਂ ਵੀਰੇ, ਹਾਂਜੀ, ਕੱਟੀ, ਹਾਂ ਦੰਦੋਂ ਖੀਰੀ ਵੀਰੇ, ਓਰੀਜਨਲ, 5 ਫੁੱਟ ਕੱਦ ਆ ਕੱਟੀ ਦਾ।
ਓਕੇ, 5 ਫੁੱਟ ਪਰਲੇ ਪਾਸੇ ਚੱਲੀ ਮਾੜਾ ਜਿਹਾ।
ਹਾਂ, ਮੇਰਾ ਵੀਰੇ 6 ਦੇ ਨੇੜੇ ਹੋਊਗਾ।
ਤੇਰਾ ਕੱਦ ਕਿੰਨਾ ਵੀਰੇ?
ਆਹ ਦੇਖ ਲਓ,
ਇੱਕ ਤੁਹਾਨੂੰ ਹਾਂ ਜੀ, ਆਹ ਦੇਖੋ, ਜਮਾ ਜਾਇਜ਼ ਗੱਲ ਕਹੀ ਆ ਬਾਈ ਜਮਾ।
ਦੰਦੋਂ ਓਰੀਜਨਲ ਖੀਰੀ ਆ ਵੀਰੇ।
ਜਿਹੜਾ ਬਾਈ
ਬਾਕੀ ਇਹ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਟੀਕੇ ਦੀ ਕੱਟੀ ਆ।
ਕੋਹੀਨੂਰ ਦੀ ਹੈਗੀ,
ਨਹੀਂ ਲక్ష్ਮੀ ਪਤਾ ਨਹੀਂ ਆਪਾਂ ਨੂੰ ਕਿਹੜੇ ਹੈ ਲక్ష్ਮੀ ਵਾਲੇ।
ਉਹ ਕੋਹੀਨੂਰ ਹੀ ਉਹਨਾਂ ਦਾ ਕੋਹੀਨੂਰ ਹੀ ਹੈ ਜੀ।
ਹਾਂਜੀ ਹਾਂਜੀ ਹਾਂ,
ਤੇ ਜੇ ਆਪਾਂ ਗੱਲ ਕਰ ਲਈਏ ਨਾ, ਦੋ ਝੋਟੀਆਂ ਜਿੰਨਾ ਸਾਈਜ਼ ਆ ਇਹਦਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਛੋਟੀ ਹੋਵੇ। ਤੇ ਝੋਲੀ ਝਾਲੀ ਦਿਖਾਈ ਕੇ ਲਿਆਓ ਮਾੜੀ ਝੋਲੀ ਦਿਖਾ ਦਈਏ ਜੀ।
ਝੋਲੀ ਦੇ ਦਿਓ।
ਆਹ ਦੇਖੋ, ਵੱਡੇ ਸਾਈਜ਼ ਦੀ ਆ ਗਈ, ਚਾਰ ਹੀ ਥਣ।
ਚਾਰ ਹੀ ਥਣ,
ਕੋਈ ਨਹੀਂ ਛੱਡ ਦਿਓ ਵੀਰੇ ਮੈਂ ਦਿਖਾ।
ਚਾਰ ਹੀ ਥਣ।
ਤੇ ਫੇਸ ਕਰੋ ਚੈੱਕ, ਇੱਕ ਨੰਬਰ ਪੂਰੀ ਬਲੈਕ ਆ ਗਈ। ਥਣ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਆਹ ਦੇਖੋ ਜੀ, ਆਹ ਕਰੋ ਜੀ ਚੈੱਕ, ਥਣ ਪੂਰੇ ਚੰਗੇ ਚਾਰ ਹੀ, ਕੋਈ ਫੋਟ ਨਹੀਂ, ਕੋਈ ਛਾਂ ਨਹੀਂ।
ਹਾਂਜੀ
ਤੇ ਬਲ ਜੇ ਹੁਣੇ ਹਨਾ ਝੋਲੀ ਪੱਟਣ ਲੱਗੀ ਵੀ ਆ ਨਾ।
ਹਾਂ ਹਾਂ ਵੀਰੇ ਯਾਰ, ਹਜੇ ਦੰਦੋਂ ਦੇਖ ਲੈ, ਓਰੀਜਨਲ ਖੀਰੀ ਆ, ਜਦੋਂ ਨੂੰ ਦੋਂਦੀ ਚੌਗੀ ਛਿੱਗੀ ਉਹ ਬਹੁਤ ਵੱਡੀ ਮੈਂਹ ਬਣ ਜੂ।
ਤੇ ਇੱਕ ਆਪਾਂ ਹੋਰ ਗੱਲ ਕਰ ਰਹੇ ਹਾਂ, ਦੇਖਣ ਵਾਲੇ ਭੈਣ ਭਰਾਵਾਂ ਨੂੰ ਕਹਿ ਰਹੇ ਆ ਵੀ ਇਹਨੂੰ ਆਮ ਮੰਨ ਕੇ ਨਾ ਹਨਾ ਫੋਨ ਲਾਉਣ, ਵੱਡੀ ਝੋਟੀ ਹੈਗੀ ਇਹ, ਤੇ ਵੱਡੀ ਤੇ ਕੁਆਲਿਟੀ ਵਾਲੀ।
ਨਾ ਨਾ, ਪੂਰੀ ਵੱਡੀ ਵੀਰੇ, ਫੁੱਲ ਸਾਈਜ਼ ਮੰਨ ਕੇ ਫੋਨ, ਕੁਆਲਿਟੀ ਵਾਲੀ ਇੱਕ ਨੰਬਰ।
ਖੋਲੋ ਇਹਦਾ ਤੋਰਾ ਤਾਰਾ ਕਰਾ ਕੇ ਚੈੱਕ। ਵੱਡੀ ਝੋਟੀ, ਵੱਡਾ ਸਾਈਜ਼, ਅੱਜ ਬਾਈ ਕਹਿੰਦਾ ਹੀਟ 'ਚ ਵੀ ਆਈ ਵੀ ਆ ਇਹ।
ਅੱਜ ਹੀਟ 'ਚ ਸੀਗੀ ਵੀਰੇ। ਹਾਂ, ਮੈਂ ਤਾਂ ਨਹੀਂ ਭਰਾਇਆ, ਮੈਂ ਕਿਹਾ ਅਗਲਾ ਆਪਦੇ ਹਿਸਾਬ ਨਾਲ ਟੀਕਾ ਭਰਾ ਲੈਂਦਾ।
ਤੇ ਬਾਕੀ ਦੀ ਗੱਲ ਤੁਸੀਂ ਲਿਜਾ ਕੇ। ਓਕੇ ਜੀ, ਓਕੇ ਓਕੇ। ਵੱਡੇ ਸਾਈਜ਼ ਦੀ ਆ ਗਈ, ਤੇ ਰੇਟ ਵੀਡੀਓ ਦੇ ਵਿੱਚ ਹੀ ਬਣੇ ਰਹੋ। ਤੇ ਉਹ ਆਮ ਜੀ ਝੋਟੀ ਨਹੀਂ ਇਹਨੇ ਵੱਡੀ ਹੋ ਕੇ ਤਿਆਰ ਹੋਣਾ ਵੀ। ਜੇ ਆਪਾਂ ਗੱਲ ਕਰੀਏ ਥਣ ਝੋਲੀ ਬੜਾ, ਬੈਕ ਸਾਈਡ ਨੂੰ ਲੇਵਾ ਇਹਨੇ ਕੱਢਣਾਗਾ। ਦੇਖੋ ਜੀ, ਲਿਆਓ ਵੀਰੇ,
ਆ ਜਾ।
ਕਰੋ ਜੀ ਚੈੱਕ, ਫੇਸ ਕਰੋ ਚੈੱਕ, ਇੱਕ ਨੰਬਰ। ਠੀਕ ਹੈ ਜੀ, ਵੱਡੇ ਸਾਈਜ਼ 'ਚ ਆ ਗਈ, ਕੋਈ ਛੋਟੀ ਨਾ ਮੰਨ ਕੇ ਬਾਈ ਨੂੰ ਫੋਨ ਲਾਇਓ। ਥਣ ਚਾਰ, ਰੇਟ ਤੁਹਾਨੂੰ ਪੁੱਛ ਕੇ ਦੱਸ ਦਿੰਦੇ ਆ ਜੀ। ਕੁਆਲਿਟੀ ਵੀ ਪੂਰੀ ਵਧੀਆ। ਹਾਂ ਕਰੋ ਚੈੱਕ, ਪਿੱਠ ਪੁੜਾ ਇੱਕ ਨੰਬਰ।
ਦੇਖੋ ਜੀ, ਕੀ ਡਿਮਾਂਡ ਆ ਗਈ ਬਾਈ ਫਿਰ ਇਹਦੀ?
ਵੀਰੇ ਆਪਾਂ ਜਾਇਜ਼ ਹੀ ਮੁੱਲ ਕਰ ਦੇਣੇ ਆ, ਉਹੋ ਜਿਹਾ ਕੰਮ ਹੀ ਨਹੀਂ ਕਰਨਾ।
ਬਸ ਦੱਸੋ
ਮੁੱਲ ਵੀਰੇ ਆਪਣੇ ਦਾ 60,000 ਕੱਟੀ ਦਾ, ਬਸ 58,000 ਦੀ ਜੱਸਨ ਹੋਈ ਆ।
ਦੇਣੀ ਕਿੰਨੇ ਦੀ ਹੈ? ਬਸ ਆਮ ਮੰਨ ਕੇ ਮੈਂ ਫੇਰ ਕਹਿ ਰਿਹਾ ਦੇਖਣ ਵਾਲੇ ਭੈਣ ਭਰਾਵਾਂ ਨੂੰ, ਆਮ ਮੰਨ ਕੇ ਇਹਨੂੰ ਉਹ ਨਾ ਕਰਿਓ।
ਹਾਂ ਹਾਂ, ਵੱਡੀ ਮੰਨ ਕੇ ਆਵੇ ਵੀਰੇ ਜਿਹਨੇ ਆਉਣਾ ਪੂਰੀ
ਵੱਡੀ ਮੰਨੇ 60,000 68,000 ਰੁਪਇਆ 60 ਬਾਈ ਨੇ ਮੰਗਿਆ, 68,000 ਚ ਵੀ ਤੁਹਾਡਾ ਮਾਨਤਾਨ ਹੋ ਜਾਣਾ ਗਾ।
58,000 ਦੀ ਵੀਰੇ।
ਹਾਂ 58,000 ਸੌਰੀ। ਤੇ ਆਹ ਦੇਖੋ ਜੀ। ਤੇ ਵੀਰੇ ਬੈਟ ਦੀ ਗੱਲ ਕਰ ਲਈਏ ਹੁਣ, ਇਹ ਕਿਹੜਾ ਸੂਆ ਸੂਈ ਵੀ ਆ?
ਹਾਂਜੀ, ਇਹ ਵੀਰੇ ਤੀਜਾ ਸੂਆ, ਇੱਕ ਥਣੋਂ ਵੀਰੇ ਤਿਲ ਆ ਉਹਦੇ ਨਾਲ 9 ਵੱਜ ਗਏ ਥਣ ਤੇ ਬਹਿਣੀ ਵਾਲਾ।
ਥਣੋਂ ਤਿੱਲ ਆ ਵੀਰੇ। ਓਕੇ, ਹੁਣ
ਹਾਂ, ਉਹ ਦੁੱਧ ਜਿਹਾ ਮਾੜਾ ਮਾੜਾ ਸਿੱਟਦੀ ਰਹਿੰਦੀ ਆ।
ਕਿੰਨੇ ਦਿਨ ਤਿਆਰ ਹੋ ਗਿਆ ਨਾ ਸੂਈ ਨੂੰ?
ਸੂਈ ਨੂੰ ਤਾਂ ਇਹਨੂੰ ਹੋ ਗਏ ਹੋਣਗੇ ਵੀਰੇ 4 ਮਹੀਨਿਆਂ ਦੇ ਆਸੇ ਪਾਸੇ, ਪੰਜਾਂ ਦੇ।
ਠੀਕ ਆ, ਬੱਚਾ ਹੈ ਨਹੀਂਗਾ।
ਬੱਚਾ ਹੈ ਨਹੀਂ ਵੀਰੇ ਇਹਦਾ।
ਤੇ ਹੁਣ ਦੁੱਧ ਕਿੰਨਾ ਦੇ ਦਿੰਦੇ
ਦੁੱਧ ਵੀਰੇ 5 ਕਿਲੋ ਆ ਦੋਨੇ ਵੇਲਿਆਂ ਦਾ।
ਦੋਨੇ ਵੇਲਿਆਂ ਦਾ? ਖੋਲੋ ਇਹਨੂੰ, ਤੋਰਾ ਤਾਰਾ ਕਰਾਂਗੇ ਚੈੱਕ। ਤੇ ਵੱਧ ਵੀ ਸਕਦੀ ਆ ਬਾਈ, ਉਹ ਵਜਨ ਵੁਜਨ ਚੰਗਾ ਤੇ ਸੂਆ ਤੀਜਾ ਹੋਊ ਹਨਾ,
ਹਾਂ ਵੀਰੇ, ਵੱਧ ਵੀ ਸਕਦੀ ਆ। ਹਾਂ, ਤੀਜਾ ਵੀਰੇ ਘੋੜੀ ਵਰਗੀ ਆ ਬੈੜ।
ਸ਼ਹਿਰ ਸ਼ਹਿਰ ਚ ਆ ਗਈ ਨਾ ਯਾਰ।
ਹਾਂ ਵੀਰੇ, ਹਾਂ, ਸਾਫ ਸੁਥਰੀ ਆ।
ਬੱਚੀ ਪਾਲਣ ਹੈ ਤੈਲਾ ਬਾਈ ਨੇ ਸਪਸ਼ਟ ਦੱਸਤਾ ਹੈਗਾ, ਭਾਵੇਂ ਤੁਸੀਂ ਆਨਲਾਈਨ ਮੰਗਾ ਲਿਓ। 5 ਕਿਲੋ।
ਹਾਂ, ਇਹ ਵੀ ਵੀਰੇ ਆਪਾਂ ਜਮਾ ਜਾਇਜ਼ ਹੀ ਦੇ ਦੇਣੀ ਆ ਯਾਰ।
ਓਕੇ ਜੀ। ਤੇ ਬਾਈ ਇਹ ਮਿਲਣ ਮੁਲਣ ਨੂੰ ਕਿਵੇਂ ਆ?
ਮਿਲਣ ਨੂੰ ਵਧੀਆ ਵੀਰੇ,
ਓਕੇ, ਮਿਲਣ ਮੁਲਣ ਨੂੰ ਇੱਕ ਨੰਬਰ ਆ ਬਾਈ ਕਹਿੰਦਾ, ਕੁਆਲਿਟੀ ਚੰਗੀ ਹੈਗੀ। ਬਾਕੀ ਜੇ ਤੁਸੀਂ ਸਾਂਭ ਲਓਗੇ ਦੁੱਧ ਤੁਹਾਡਾ ਪੂਰਾ ਵਧੀਆ ਸਾਰੀ ਜਾਣਾ ਘਰੇ।
ਦੁੱਧ ਵੀ ਵੀਰੇ ਮਈਆਂ ਵਰਗਾ ਇਹਦਾ।
ਜੇ ਆਪਾਂ ਲਾ ਲਈਏ ਤਾਂ 5 ਕਿਲੋ ਦੁੱਧ 250 ਰੁਪਏ ਦਾ 50 ਰੁਪਏ ਨੂੰ ਵੀ ਬਣਦਾ ਨਿਕਲਦਾ ਹਨਾ।
ਹਾਂ, ਮਈਆਂ ਵਰਗਾ ਦੁੱਧ ਹੈ ਜਮਾ।
ਤੇ ਜਿੰਨੇ ਕੁ ਪੈਸੇ ਤੁਹਾਨੂੰ ਦੇ ਦੇਣੀ ਆ ਥੋੜੇ ਦਿਨਾਂ 'ਚ ਇਹਨੇ ਪੈਸੇ ਪੂਰੇ ਕਰ ਦੇਣੇ ਆ। ਹੈਲੀ ਚਲੋ ਤਾਂ ਨਹੀਂ ਬਾਈ ਕੋਈ ਚੋਣ ਮਿਲੇ।
ਹਾਂ, ਨਹੀਂ ਨਹੀਂ ਵੀਰੇ, ਮਾੜਾ ਮੋਟਾ ਕੀ ਆ ਕਰਦੇ ਉਪਰੇ ਆਪਰੇ ਦਾ ਕਰਕੇ ਨਹੀਂ ਉਹ ਨਹੀਂ ਕਰਦੇ ਠੰਡੀ।
5 ਕਿਲੋ ਦੁੱਧ ਤੇ ਕਿੰਨੇ ਪੈਸੇ ਜਮਾ ਜਾਇਜ਼?
ਇਹ ਵੀਰੇ ਆਪਾਂ 6000 ਦੀ ਦੇ ਦੇਣੀ ਆ ਯਾਰ, ਆਫਰ ਹੀ ਆ ਵੀਰੇ ਯਾਰ, ਜਮਾ ਜਾਇਜ਼ ਹੀ ਦੇ ਦੇਣੀ।
ਆਹ ਤਾਂ ਆਫਰ ਹੀ ਆ ਜੀ, ਆਫਰ ਹੀ ਹਾੜੀ ਆਉਂਦੀ ਆ ਜਿਵੇਂ ਗਾਂ। ਹਾਂ, ਚਾਹ ਪਾਣੀ ਪੀਣ 5-6 ਹਜ਼ਾਰ ਦੇ ਵਿੱਚੋਂ ਮਾਨਤਾਨ ਤਾਂ ਇਹ ਚੋਂ ਕੀ ਹੁਣ ਬਾਈ ਕਰੂਗਾ, ਜਮਾ ਜਾਇਜ਼ ਜਮਾ ਜਾਇਜ਼।
ਹਾੜੀ ਆਉਂਦੀ ਆ, ਕੋਈ ਚਾਹ ਪਾਣੀ ਪੀਣ ਵਾਲਾ ਆਪਦਾ ਲੈ ਜੂ ਯਾਰ। ਹਾਂ ਵੀਰੇ, ਉਹੀ ਆਪਾਂ ਜਾਇਜ਼ ਹੀ ਮੰਗੇ ਯਾਰ, 6000 ਦੀ ਦੇ ਦੇਣੀ।
ਤੇ ਬਾਈ ਜੇ ਕੋਈ ਇਹਨੂੰ ਐਂ ਮੰਗਾਉਂਦਾ ਭੈਣ ਭਰਾ, ਕਿਉਂਕਿ ਦੂਰੋਂ ਫਿਰ ਸਹੀ ਆ ਜਮਾ ਇਹ।
ਹਾਂ ਹਾਂ ਵੀਰੇ, ਬਸ ਥਣ ਤੋਂ ਤਿੰਨ ਲਾਵਾ, ਤਿੰਨ ਥਣਾਂ ਜੀ ਦੇਣੀ ਆ ਆਪਾਂ, ਇਹ ਦੇਖ ਲੈ ਬਸ।
ਓਕੇ, ਤਿੰਨ ਥਣਾਂ ਮਗਰਲੇ ਬੈਕ ਸਾਈਡ ਬਹਿਣੀ ਵਾਲਾ ਇੱਕ ਥਣ।
ਹਾਂਜੀ ਹਾਂਜੀ, ਬਹਿਣੀ ਵਾਲਾ ਮਗਰਲਾ ਥਣ ਜੀ।
ਓਕੇ, 6000 ਚੋਂ ਤੁਹਾਨੂੰ ਮਿਲ ਜਾਣੀ।
ਹਾਂਜੀ ਹਾਂਜੀ,
ਤੇ ਹੁਣ ਕੱਟੇ ਦੀ ਗੱਲ ਕਰ ਲਈਏ, ਇਹ ਵੀ ਆਪਣਾ ਲਿਆ ਵਾ
ਹਾਂ ਵੀਰੇ, ਕੱਟਾ ਹੈ ਨਾ ਚੰਗੀ ਮਹਿ ਦਾ ਯਾਰ ਪੂਰੀ ਦਾ, ਥੱਲੋਂ ਵੀਰੇ ਸਾਫ ਸੁਥਰਾ ਪੂਰਾ।
ਤੇ ਕਿੰਨੇ ਚਿਰ ਦਾ? ਟੈਸਟੀਕਲ ਵਗੈਰਾ ਦੇਖੋ ਜੇ ਕਿਸੇ ਨੇ ਰੇੜੇ ਨੂੰ ਵੀ ਲੈਣਾ।
ਹਾਂ ਹਾਂ, ਰੇੜੇ ਰੂੜੇ ਨੂੰ ਲੈਣਾ ਹੋਵੇ। ਹਾਂਜੀ,
ਤੇ ਵੀਰੇ ਕਿੰਨੇ ਚਿਰ ਉਮਰ ਹੋ ਗਈ ਇਹਦੀ?
ਇਹਦੀ ਵੀਰੇ ਮੰਨ ਲਾ 1.5 ਸਾਲ ਦਾ ਯਾਰ ਇਹ।
1.5 ਸਾਲ ਦਾ।
ਹਾਂਜੀ ਹਾਂ,
ਤੇ ਕੁਆਲਿਟੀ ਕੁਆਲਿਟੀ ਸਿੰਗਾ ਸੁੰਗਾ ਚੰਗੀ ਹੈ।
ਪੂਰੀ ਵਧੀਆ ਵੀਰੇ, ਸਾਫ ਸੁਥਰਾ, ਦੇਖ ਲਾ, ਕਿਸੇ ਨੇ ਰੇੜੇ ਰੂੜੇ ਜੋੜਨਾ ਹੋਵੇ ਨਾ, ਪੂਰੀ ਚੰਗੀ ਪਿੱਠ ਪੁੱਠ।
ਖੜਾ ਰਹਿਣਾ। ਕੁਆਲਿਟੀ ਪੂਰੀ ਚੰਗੀ ਆ। ਇਹਦੇ ਕਿੰਨੇ ਪੈਸੇ ਲੈ ਲਾਂਗੇ ਫਿਰ?
ਇਹਦਾ ਵੀਰੇ 22,000 ਦਾ ਦੇ ਦਿਆਂਗੇ ਯਾਰ, ਪੂਰਾ ਸਾਫ ਸੁਥਰਾ ਵੀਰੇ ਯਾਰ।
ਸੋਹਣਾ ਸੁਨੱਖਾ ਬਾਕੀ ਦਾ। ਹਾਂ, ਆ ਗਿਆ ਥੋੜਾ ਜਿਹਾ ਮੱਥੇ 'ਚ ਬੱਲ ਆ ਗਿਆ ਹਨਾ, ਨੀਲੀ ਰਾਵੀ ਦੇ ਟੱਚ 'ਚ ਆ ਗਿਆ।
ਹਾਂ, ਮੱਥੇ ਦੇ ਵੱਲ ਨੂੰ ਚੰਗਾ ਬਹੁਤ ਆ ਵੀਰੇ। ਹਾਂ ਵੀਰੇ,
ਤੇ 22,000 ਚ ਮਾਨਤਾਨ ਹੋ ਜੂ, ਇਹਦਾ 58,000 ਚ ਮਾਨਤਾਨ ਹੋ ਜੂ।
ਬਾ ਕਰ ਦਿਆਂਗੇ ਵੀਰੇ ਮਾੜਾ ਮੋਟਾ, ਬਾ ਕਰ ਦਿਆਂਗੇ। ਸੋਰ ਸੱਪੇ ਵੀਰੇ, ਮੁੱਲ ਆਪਾਂ ਜਾਇਜ਼ ਹੀ ਕਰੇ ਯਾਰ।
ਜਮਾ ਜਾਇਜ਼ ਵੱਡੇ ਸਾਈਜ਼ ਦੀ ਆ, ਮੈਂ ਫੇਰ ਕਹਿ ਰਿਹਾ।
ਹਾਂਜੀ, 6000 ਬਸ ਵੀਰੇ, ਉਹ ਜੋ 500 ਛੱਡ ਦਿਆਂਗੇ 6 ਚੋਂ ਯਾਰ।
ਤੇ ਉਹਦਾ 6000 ਰੁਪਇਆ ਆਪਾਂ ਕਹਿ ਦੇਣਾ। ਓਕੇ, ਚਲੋ ਕੋਈ ਗੱਲ ਨਹੀਂ, ਕੋਈ ਭੈਣ ਭਰਾ ਮੰਗਾਉਂਦਾ ਆਨਲਾਈਨ ਤੇ ਉਹ ਗਾਰੰਟੀ ਆ ਥਣਾ ਥਣਾ ਚੱਲ।
ਹਾਂ ਵੀਰੇ, ਹਾਂ ਹਾਂ ਵੀਰੇ, ਬਾਕੀ ਤਿੰਨਾਂ ਥਣਾਂ ਦੀ ਗਾਰੰਟੀ ਆਪਣੀ ਯਾਰ।
ਓਕੇ ਜੀ, ਤੇ ਨੰਬਰ ਫੇਰ ਬੋਲ ਦਿਓ ਜੀ।
ਹਾਂ, 82 88 21 7 22।
ਪਿੰਡ ਤਖਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ, ਨਿਹਾਲ ਸਿੰਘ ਵਾਲਾ ਜੀ।
ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ। ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।